ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਓ ਗੁਰਮੁਖ ਪਿਆਰਿਆਂ ਕੋਲੋਂ ਇਸ ਵਿਚਾਰ ਨੂੰ ਸਰਵਣ ਕਰਦੇ ਹਾਂ ਸਤਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਕਿਰਪਾ ਸਦਕਾ ਇੱਕੋ ਪੜੈ ਇੱਕੋ ਨਾਮ ਬੁਝੈ ਦੂਜਾ ਅਵਰ ਨ ਜਾਣੇ ਦੇ ਮਹਾਵਾਕ ਅੰਸਾਰ ਐਸਾ ਨਾਮ ਜਿਸ ਨੂੰ ਕਿਸੇ ਭਾਸ਼ਾ ਵਿੱਚ ਤਾਂ ਨਹੀਂ ਲਿਖਿਆ ਜਾ ਸਕਦਾ ਪਰ ਆਪਣੀ ਭਾਸ਼ਾ ਵਿੱਚ ਉਸ ਦੀ ਉਸਤਤ ਕੀਤੀ ਜਾ ਸਕਦੀ ਹੈ ਕਿਉਂਕਿ ਮਹਾਰਾਜ ਜੀ ਕਹਿੰਦੇ ਨੇ ਕੋਈ ਵਿਰਲਾ ਗੁਰਮਖੀ ਬੁੱਝਦਾ ਹੈ ਕਿ ਸੰਸਾਰ ਦੇ ਵਿੱਚ ਸਾਡਾ ਅਸਲੀ ਮਿੱਤਰ ਕੌਣ ਹੈ ਕੋਈ ਜਾਣੇ ਕਵਣ ਇਹਾ ਜਗ ਮੀਤ ਇੰਜ ਸੁ ਹੋਏ ਕਿਰਪਾਲ ਸੋਈ ਬਿਦ ਬੂਜੇ ਤਾਂ ਕੀ ਨਿਰਮਲ ਰੀਤ ਕੋਈ ਬੁੱਝਦਾ ਕਿ ਇਸ ਸੰਸਾਰ ਦੇ ਵਿੱਚ ਕਿਹੜਾ ਸਾਡਾ ਅਸਲੀ ਮਿੱਤਰ ਹੈ ਪਰੇ ਦਾਤਪਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਘਰ ਤੋਂ ਮਿਲੀ ਹੈ ਪੁਰਾਣੇ ਸਮੇਂ ਦੇ ਵਿੱਚ ਜੇਕਰ ਮਾਲਕ ਦਾ ਮਲਾਪ ਕਰਨਾ ਹੁੰਦਾ ਧਿਆਨ ਦਵਰ ਤਾਂ ਬੜੇ ਔਖੇ ਯਤਨ ਕਰਕੇ ਜਿਹੜੇ ਸਵਾਸ ਕਿਰਿਆ ਚੱਲ ਰਹੀ ਹੈ ਸਾਡੇ ਸਰੀਰ ਦੇ ਵਿੱਚ ਇਹਨਾਂ ਸਵਾਸਾਂ ਨੂੰ ਪਲਟਾਉਂਦੇ ਕਈ ਕਈ ਸਾਲ ਕਿਰਿਆ ਸੋਧ ਕੇ ਸਵਾਸਾਂ ਨੂੰ ਪਲਟਾ ਕੇ ਨਾਭ ਤੇ ਰੋਕ ਦੇ ਜਿਸ ਤਰ੍ਹਾਂ ਨਾਸਿਕਾ ਤੋਂ ਸਵਾਸ ਅੰਦਰ ਪ੍ਰਵੇਸ਼ ਕਰਕੇ ਨਾਭ ਤੱਕ ਜਾਂਦਾ ਹੈ ਨਾਭ ਤੋਂ ਦੁਬਾਰੇ ਨਾਸਿਕਾ ਤੱਕ ਆਉਂਦਾ ਹੈ ਇਸ ਸਵਾਸ ਕਿਰਿਆ ਨੂੰ ਬੰਦ ਕਰਕੇ ਨਾਭ ਤੇ ਪਲਟਾ ਦਿੰਦੇ ਸਵਾਸ ਕਿਰਿਆ ਬੰਦ ਹੋ ਜਾਂਦੀ ਔਰ ਥੰਮਾ ਲੱਗ ਜਾਂਦਾ ਤੇ ਬੜੇ ਬੜੇ ਸਾਲ ਇਸੇ ਤਰੀਕੇ ਸੋਨ ਅਵਸਥਾ ਦੇ ਵਿੱਚ ਸਮਾਦ ਅਵਸਥਾ ਦੇ ਵਿੱਚ ਬੈਠੇ ਰਹਿੰਦੇ ਕਈਆਂ ਨੇ ਇਹ ਸਾਧਨਾ ਨੂੰ ਇੰਨਾ ਪਰਪੱਕ ਕਰ ਲਿਆ ਸਰੀਰ ਨੂੰ ਜੜੀਆਂ ਬੂਟੀਆਂ ਦੁਆਰਾ ਜਿੰਦਾ ਰੱਖਣ ਦੇ ਵਿੱਚ ਇੰਨੇ ਸਮਰੱਥ ਹੋ ਗਏ ਕਿ ਕਈ-ਕਈ ਹਜ਼ਾਰ ਸਾਲ ਇਸੇ ਤਰ੍ਹਾਂ ਸਾਧਨਾ ਦੇ ਵਿੱਚ ਬੈਠ ਕੇ ਉਹਨਾਂ ਨੇ ਟਪਾ ਦਿੱਤੇ ਪਰ ਮਨ ਦਾ ਭੇਤ ਨਹੀਂ ਆਇਆ ਕਿਉਂਕਿ ਜਦੋਂ ਸਵਾਸ ਉਲਟ ਜਾਂਦਾ ਪੌਣ ਨੂੰ ਥੰਮਾ ਲੱਗ ਜਾਂਦਾ ਵਿਚਾਰ ਕੋਈ ਚੱਲਦਾ ਨਹੀਂ ਸੀ ਬਿਨਾ ਵਿਚਾਰ ਦੀ ਇੱਕ ਸੁੰਨ ਵਿੱਚ ਜਿਵੇਂ ਕਾਮਜੀਵ ਕੋਮਾ ਚ ਚਲਿਆ ਜਾਂਦਾ ਉਸ ਤਰ੍ਹਾਂ ਬੈਠੇ ਰਹਿੰਦੇ ਉਸ ਦੇ ਨਾਲ ਸਵਾਸ ਨਾ ਚੱਲਣ ਕਰਕੇ ਸਮਾਂ ਅੱਗੇ ਲੰਘੀ ਜਾਂਦਾ ਭਗਤੀ ਜਮਾ ਹੋਈ ਜਾਂਦੀ ਪਰ ਮਨ ਦੀ ਮੈਲ ਨਾ ਉਤਰੀ ਜਦੋਂ ਸਮਾਧ ਦੇ ਵਿੱਚੋਂ ਵਾਪਸ ਆਉਂਦੇ ਸਮਾਂ ਮਿਲਦਾ ਦੁਬਾਰਾ 23 ਸਾਲਾਂ ਤੋਂ ਬਾਅਦ ਹਜ਼ਾਰਾਂ ਸਾਲਾਂ ਤੋਂ ਬਾਅਦ ਉਹ ਇੱਕ ਪਾਵਰ ਜਮਾ ਹੋ ਜਾਂਦੀ ਪਰ ਜਿਹੜਾ ਮਨ ਦੇ ਵਿਚਾਰ ਨਾ ਰੁਕੇ ਹੋਣ ਕਰਕੇ ਉਹ ਸਾਰੀ ਪਾਵਰ ਚੈਤ ਰਿੱਧ ਸੇਧ ਵਿੱਚ ਲੱਗ ਗਈ ਚਾਹੇ ਗ੍ਰੋਧ ਵਿੱਚ ਲੱਗਦੀ ਚਾਹੇ ਫਿਰ ਕਾਮ ਵਿੱਚ ਲੱਗਦੀ ਤੇ ਮਾਲਕ ਤਖ਼ਵਾਰ ਹੋ ਜਾਂਦਾ ਕਿਉਂਕਿ ਮਨ ਨਹੀਂ ਸਾਧਿਆ ਇੱਕ ਖਾਸ ਤਰ੍ਹਾਂ ਦੀ ਯੁਗਤੀ ਲਾ ਕੇ ਪੌਣ ਨੂੰ ਪਲਟਾ ਕੇ ਮਨ ਨੂੰ ਤਾਂ ਸੁਨ ਵਿੱਚ ਵਾਰ ਦਿੱਤਾ ਤੇ ਮਨ ਜਿਸ ਨੂੰ ਧੋਣਾ ਸੀਗਾ ਮਨ ਜਿਸ ਦੀ ਸਫਾਈ ਹੋਣੀ ਸੀ ਜਿਸ ਦੇ ਉੱਪਰ ਮਨ ਤੇ ਰੰਗਤ ਚੜ੍ਹਨੀ ਸੀ ਉਹ ਰੰਗਤ ਚੜਹੀ ਨਹੀਂ ਤੇ ਬੜੇ ਬੜੇ ਹਜ਼ਾਰਾਂ ਸਾਲ ਤਪ ਕਰਕੇ ਪਰਮੇਸ਼ਰ ਦਾ ਭੇਜਣਾ ਆਇਆ ਆਪ ਦੇ ਆਪੇ ਦਾ ਭੇਜਣਾ ਆਇਆ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਤੇ ਪਾਸ਼ਾ ਜੀ ਨੇ ਉਸ ਭਗਤੀ ਨੂੰ ਪੂਰਨ ਪ੍ਰਵਾਣ ਕੀ ਨਾਂ ਦੇ ਕੇ ਉਹਨਾਂ ਨੇ ਕਿਹਾ ਵੀ ਸਵਾਸਾ ਨੂੰ ਨਹੀਂ ਉਲਟਾਉਣਾ ਪਾਉਣ ਨੂੰ ਨਹੀਂ ਉਲਟਾਉਣਾ ਤੁਸੀਂ ਹੁਣ ਮਨ ਨੂੰ ਉਲਟਾਓ ਉਹਨਾਂ ਨੇ ਫਿਰ ਇਹਦੇ ਦੋ ਪੁਆਇੰਟ ਦੱਸੇ ਵੀ ਇਹ ਹੀ ਮਨ ਜਿਹੜਾ ਹੈ ਏਸ਼ دنیਆਵੀ ਸਰੀਰ ਦੇ ਨਾਲ ਦਿਨਿਆਵੀ ਗਿਆਨ ਇੰਦਰੇ ਕਰਮ ਇੰਦਰਿਆਂ ਦੇ ਨਾਲ ਮਿਲ ਕੇ ਮਾਇਆ ਦੇ ਵਿੱਚ ਚੱਲਦਾ ਹੈ ਇਹ ਹੀ ਮਨ ਵਿਚਾਰ ਫੁਰਨੇ ਇਧਰ ਲੈਂਦਾ ਹੈ ਪੰਜਾਂ ਦੂਤਾਂ ਦੇ ਘੇਰੇ ਵਿੱਚ ਆ ਜਾਂਦਾ ਹੈ ਪੰਜ ਨੂੰ ਵਿਚਾਰ ਦਿੱਤੀ ਜਾਂਦੇ ਆ ਇਹ ਲੈ ਜਾਂਦਾ ਪਰ ਜੇ ਮਨ ਨੂੰ ਸਵਾਸ ਕਿਰਿਆ ਨੂੰ ਨਾ ਛੇੜਿਆ ਜਾਏ ਇਹ ਮਨ ਸੁਰਤੀ ਰੂਪ ਹੈ ਧਿਆਨ ਰੂਪ ਹੈ ਜੇਕਰ ਯੁਗਤੀ ਤਰੀਕੇ ਦੁਆਰਾ ਇਸ ਮਨ ਨੂੰ ਇਸ دنیਵੀ ਸਰੀਰ ਦੇ ਗਿਆਨ ਇੰਦਰੀ ਕਰਮ ਇੰਦਰੀਆਂ ਤੋਂ ਵੱਖਰਾ ਕਰਕੇ ਸੁੰਨ ਵਿੱਚ ਬਾੜ ਦਿੱਤਾ ਜਾਏ ਸਵਾਸ ਚੱਲੀ ਜਾਣ ਤਾਂ ਇਹ ਹੀ ਮਨ ਜਿਹੜਾ ਸ਼ਿਵ ਸਰੂਪ ਹੋ ਜਾਂਦਾ ਹੈ ਦਸਵੇਂ ਘਰ ਦੇ ਵਿੱਚ ਜਾ ਕੇ ਉੱਥੋਂ ਦੀਆਂ ਗੱਲਾਂ ਬਾਤਾਂ ਦੱਸਣੀਆਂ ਸ਼ੁਰੂ ਕਰ ਦਿੰਦਾ ਉੱਥੇ ਸਮਾ ਜਾਂਦਾ ਹੈ ਗੁਰਬਾਣੀ ਗੁਰੂ ਵਿੱਚ ਬਚਨ ਆਇਆ ਹੈ ਇਹ ਮਨ ਸ਼ਕਤੀ ਇਹ ਮਨ ਸੀਓ ਇਹ ਮਨ ਪੰਚ ਤਤ ਕੋ ਜਿਓ ਇਸ ਖੇਡ ਨੂੰ ਫਿਰ ਸਮਝਾਉਣ ਲਈ ਗੁਰਨਾਨਕ ਦੇ ਮਹਾਰਾਜ ਨੇ ਦਿਨ ਅਤੇ ਰਾਤ ਦੀ ਖੇਡ ਕਰਕੇ ਸਮਝਾਇਆ ਕਿ ਦਿਨ ਸਮੇਂ ਮਨ ਇਹ ਮਾਇਆ ਦਾ ਰੂਪ ਧਾਰਨ ਕਰਕੇ ਸਰੀਰ ਰੂਪ ਧਾਰਨ ਕਰਕੇ ਪੰਜਾਂ ਦੂਤਾਂ ਤੋਂ ਵਿਚਾਰ ਲੈਂਦਿਆਂ ਹੋਇਆਂ ਖੇਡਦਾ ਤੇ ਜਦੋਂ ਇਧਰੋਂ ਰਾਤ ਹੋ ਗਈ ਤੇ ਇਹ ਮਨ ਨਹੀਂ ਸੌਂਦਾ ਇਹ ਦੁਨਿਆਵੀ ਸਰੀਰ ਜਿਹੜਾ ਆ ਸੌਂ ਜਾਂਦਾ ਹੈ ਆ ਮਨ ਇਸ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਮਾਲਕ ਇਹਨੂੰ ਆਪਦੇ ਤਰੀਕੇ ਦੁਆਰਾ ਕਾਲ ਨੂੰ ਹੁਕਮ ਦੇ ਕੇ ਬਾਹਰ ਕੱਢ ਲੈਂਦਾ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਵੀ ਜੋ ਕਿਰਿਆ ਰੋਜ਼ ਦਾ ਰੋਜ਼ ਕੁਦਰਤ ਤੁਹਾਡੇ ਨਾਲ ਕਰ ਰਹੀ ਏ ਮਾਲਕ ਕਰ ਰਹੇ ਨੇ ਮਾਲਕ ਕਾਲ ਦੁਆਰਾ ਜਿਵੇਂ ਮਨ ਨੂੰ ਸਰੀਰ ਤੋਂ ਰਹਿਤ ਕਰ ਰਹੀ ਹੈ ਸਰੀਰ ਦੇ ਵਿੱਚ ਪ੍ਰਵੇਸ਼ ਕਰਾ ਰਿਆ ਉਹ ਕਿਰਿਆ ਤੁਸੀਂ ਆਪ ਕਰਨੀ ਸਿੱਖ ਲਓ ਮਾਲਕ ਵੀ ਰੋਜ਼ ਦਾ ਰੋਜ਼ ਰਾਤ ਨੂੰ ਤੁਹਾਨੂੰ ਸਰੀਰ ਤੋਂ ਸਹਿ ਸੁਭਾਈ ਵਖ ਕਰਕੇ ਸੁੰਨ ਮੰਡਲ ਚ ਲੈ ਜਾਂਦੇ ਆ ਇਹ ਹੀ ਕਿਰਿਆ ਤੁਸੀਂ ਆਪ ਕਰਨੀ ਸਿੱਖੋ ਹੁਣ ਇਹ ਕਿਰਿਆ ਕਰਨੀ ਕਿਵੇਂ ਆ ਇਂਦਰੀ ਮਹਾਰਾਜ ਸੱਚੇ ਪਾਸ਼ਾ ਨੇ ਕਿਹਾ ਵੀ ਨਾਮ ਦੀ ਜ਼ਰੂਰਤ ਆ ਨਾਮ ਦੀ ਆਵਾਜ਼ ਦੀ ਕਿਉਂਕਿ ਜੇਕਰ ਵਿਚਾਰਾਂ ਦੇ ਵਿੱਚ ਬਿਨਾਂ ਨਾਮ ਦੀ ਆਵਾਜ਼ ਤੋਂ ਅਨਹਦ ਤੋਂ ਮਨ ਨੂੰ ਸਰੀਰ ਛਡਾਵਾਂਗੇ ਤਾਂ ਮਨ ਪੌਜਲ ਵਾਲੇ ਪਾਸੇ ਚੱਲਿਆ ਜਾਂਦਾ ਵਿਚਾਰਾਂ ਵਿੱਚ ਸਰੀਰ ਛੱਡਣਾ ਵਿਚਾਰਾਂ ਤੋਂ ਰਹਿਤ ਹੋ ਕੇ ਨਾਮ ਦੀ ਧੁਨ ਦੀ ਆਵਾਜ਼ ਦੇ ਵਿੱਚ ਧਿਆਨ ਲਾ ਕੇ ਸਰੀਰ ਛੱਡਣਾ ਫਰਕ ਹੈ। ਮਨ ਮੁਖੀ ਸਰੀਰ ਛੱਡਦਾ ਹੈ ਉਸ ਦਾ ਮਨ ਵੀ ਸਰੀਰ ਛੱਡਦਾ ਹੈ ਪਰ ਉਹ ਫੁਰਨਿਆਂ ਵਿੱਚ ਉਸ ਦਾ ਧਿਆਨ ਕਿਸੇ ਨਾ ਕਿਸੇ ਖਾਸ ਕਿਸਮ ਦੇ ਫੁਰਨੇ ਵਿੱਚ ਹੈ, ਖਾਸ ਕਿਸਮ ਦੇ ਆਕਾਰ, ਆਵਾਜ਼ ਵਿੱਚ ਹੈ। ਉਹ ਸਰੀਰ ਛੱਡ ਦਿੰਦਾ। ਠੀਕ ਹ ਜਿੰਨੇ ਵਿਚਾਰਿਆ ਅਕਾਰਿਆ ਉਪਭਵ ਜਲਿਆ ਸੁਵਣੇ ਜਾ ਕੇ ਭਵ ਜਲ ਚ ਜਾ ਕੇ ਡਿੱਗ ਜਾਂਦੇ ਤੇ ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਬੇਨਤੀਆਂ ਕਰੋ ਕਿ ਸਾਡੇ ਅੰਦਰ ਜਿਹੜਾ ਨਾਮ ਪ੍ਰਗਟ ਹੋਵੇ ਨਾਮ ਦੀ ਆਵਾਜ਼ ਅਨਹੱਤ ਦੀ ਆਵਾਜ਼ ਪ੍ਰਗਟ ਹੋਵੇ ਤੇ ਵਿਚਾਰਾਂ ਨੂੰ ਮਾਰ ਕੇ ਕਪਾਸੀ ਕਰ ਦਿਓ ਫਿਰ ਉਹ ਨਾਮ ਦੀ ਆਵਾਜ਼ ਵਿੱਚ ਧਿਆਨ ਲਾਉਂਗੇ ਤੁਹਾਡਾ ਮਨ ਸਾਤਿ ਦੇ ਚਰਨਾ ਵਿੱਚ ਜਾ ਕੇ ਬਹਿ ਜਾਇਗਾ ਇਹਦੇ ਲਈ ਉਹਨਾਂ ਨੇ ਪੁਆਇੰਟ ਦੱਸੇ ਕਿ ਸਭ ਤੋਂ ਪਹਿਲਾਂ ਜਿਹੜੇ ਗੁਰਮਖ ਨੇ ਸਰੀਰ ਛੱਡਣਾ ਹੈ ਕੀ ਕਰੇ ਵਿਚਾਰ ਮਾਰੈ ਤਰੈ ਤਰੈ ਉਲਟ ਜਿਉਣਾ ਆਵੇ ਵਿਚਾਰਾਂ ਨੂੰ ਖਤਮ ਕਰ ਦਿਓ ਕਿਵੇਂ ਕਰਨਾ ਹੈ ਧੁੰਨ ਮੈਂ ਧਿਆਨ ਧਿਆਨਵੇਂ ਜਾਣਿਆ ਗੁਰਮਖ ਅਕਥ ਕਹਾਣੀ ਗੁਰ ਮੰਤਰ ਦੀ ਆਵਾਜ਼ ਵਿੱਚ ਧਿਆਨ ਰੱਖ ਕੇ ਸਿਮਰਨ ਕਰੀ ਜੋ ਉਹ ਵਿਚਾਰ ਖਤਮ ਹੁੰਦੇ ਨੇ ਜਿਵੇਂ ਜਿਵੇਂ ਵਿਚਾਰ ਖਤਮ ਹੋਈ ਜਾਣਗੇ ਤੁਹਾਡਾ ਧਿਆਨ ਗੁਰਮੰਤਰ ਦੀ ਆਵਾਜ਼ ਵਿੱਚ ਹੋਏਗਾ ਆਪਣੇ ਆਪ ਹੀ ਮਨ ਜਦੋਂ ਨੇਤਰ ਬੰਦ ਹੁੰਦੇ ਆ ਸੁਣਨ ਵਾਲੇ ਪਾਸੇ ਆ ਜਾਂਦਾ ਇਹ ਸਰੀਰ ਦਾ ਸਬੰਧ ਹਵਾ ਨਾਲੇ ਪੌਣ ਨਾਲ ਹੈ ਮਨ ਦਾ ਸਬੰਧ ਜਿਹੜਾ ਆ ਉਹ ਪੌਣ ਨਾਲ ਵੀ ਹੋ ਸਕਦਾ ਤੇ ਸ਼ਬਦ ਨਾਲ ਵੀ ਹੋ ਸਕਦਾ ਹੈ ਮਨ ਦੋਨੋਂ ਪਾਸੇ ਚੱਲ ਸਕਦਾ ਹੈ ਸਰੀਰ ਕੇਵਲ ਇੱਕ ਪਾਸੇ ਚੱਲ ਸਕਦਾ ਜਦੋਂ ਧੁਨ ਦੇ ਵਿੱਚ ਧਿਆਨ ਰੱਖਦੇ ਆਂ ਆਪਾਂ ਗੁਰਮੰਤਰ ਦੀ ਆਵਾਜ਼ ਦੇ ਵਿੱਚ ਧਿਆਨ ਰੱਖਦੇ ਆਂ ਮਨ ਸਿਮਰਨ ਕਰਦੇ ਆਂ ਕਰਦੇ ਆਂ ਕਰਦੇ ਆਂ ਸਰੀਰ ਤੋਂ ਪਿੱਛੇ ਹਟਦਾ ਜਾਂਦਾ ਹੈ ਸਹਿਜ ਹੁੰਦਾ ਜਾਂਦਾ ਕਿਉਂਕਿ ਮਨ ਦੋਨੋਂ ਪਾਸੇ ਚੱਲ ਸਕਦਾ ਤੇ ਜਿਵੇਂ ਜਿਵੇਂ ਗੁਰਮੰਤਰ ਤੋਂ ਪਿੱਛੇ ਹਟਦਾ ਜਾਏਗਾ ਉਵੇਂ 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 ਹੀ ਜਿਹੜਾ ਸੁਖਮਣ ਦੇ ਵਿੱਚ ਅਨਹਦਵਾ ਚੱਲ ਰਹੀ ਆ ਜਿਉਂ ਅਨਹਦ ਸ਼ਬਦ ਮਾਲਕ ਦੇ ਮੁਖ ਦੀ ਆਵਾਜ਼ ਆ ਪ੍ਰਗਟ ਕੀਤਾ ਉਹਦੇ ਵਿੱਚ ਇਕਾਗਰਤਾ ਬਣਾਉਂਦੇ ਜਾਓ ਸਭ ਤੋਂ ਪਹਿਲਾਂ ਵਹਿਗੁਰੂ ਗੁਰਬੰਤਰ ਵਿੱਚ ਧਿਆਨ ਰੱਖੋ ਉੱਚੀ ਉੱਚੀ ਕਰੋ ਤਾਂ ਕਿ ਵਿਚਾਰ ਪਿੱਛੇ हट ਜਾਣ ਫਿਰ ਵਾਹਿਗੁਰੂ ਗੁਰਮੰਤਰ ਨੂੰ ਉੱਚੀ ਉੱਚੀ ਕਰਦੇ ਆਂ ਫਿਰ ਥੋੜਾ ਜਿਹਾ ਹੌਲੀ ਫਿਰ ਥੋੜਾ ਜਿਹਾ ਹੋਰ ਹੌਲੀ ਬੇਖਰੀ ਮਦਮਾ ਪਸੰਤੀ ਜਿਹਨੂੰ ਕਹਿ ਦਿੰਨੇ ਆਪਾਂ ਜਦੋਂ ਪੂਰੀ ਇਕਾਗਰਤਾ ਬਣ ਜਾਵੇ ਉਦੋਂ ਧਿਆਨ ਜਿਹੜਾ ਹੈ ਜਿਵੇਂ ਜਿਵੇਂ ਸਿਮਰਨ ਕਰਕੇ ਸਹਿਜ ਹੁੰਦੇ ਜਾਂਦੇ ਹੋ ਉਹ ਵੀ ਹੋਵੇ ਧਿਆਨ ਜਿਹੜਾ ਅਨਹਦ ਸ਼ਬਦ ਪਾਸੇ ਆਵਾਜ਼ ਪਾਸੇ ਕਰ ਲੋ ਜਿਹੜੀ ਕੰਨਾਂ ਵਿੱਚ ਚੱਲ ਰਹੀ ਹੈ ਐਸਾ ਬੈਲੈਂਸ ਬਣਾਓ ਐਸਾ ਤਰੀਕਾ ਲਾਓ ਕਿ ਉਧਰੋਂ ਸਿਮਰਨ ਕਰਕੇ ਮਨ ਪੂਰਾ ਸਹਿਜ ਹੋ ਜਾਵੇ ਇਧਰੋਂ ਧਿਆਨ ਸ਼ਬਦ ਵਿੱਚ ਜੁੜ ਜਾਵੇ ਬਣੀ ਹੋਈ ਇਕਾਗਰਤਾ ਦੇ ਵਿੱਚ ਸ਼ਬਦ ਦੇ ਧਿਆਨ ਦੇ ਵਿੱਚ ਜਿਹੜਾ ਮਨ ਉਹ ਜਦੋਂ ਸਰੀਰ ਛੱਡ ਦਿੰਦਾ ਤੇ ਉਹ ਸਿੱਧਾ ਇਸ ਤਰ ਲੋਕੀ ਨੂੰ ਛੱਡ ਕੇ ਮਾਲਕ ਦੇ ਘਰ ਦੇ ਵਿੱਚ ਚਲਿਆ ਜਾਂਦਾ ਹੈ ਉਹ ਸੱਚ ਦੇ ਚਰਨਾਂ ਵਿੱਚ ਲਿਆ ਜਾਂਦਾ ਮਹਾਰਾਜ ਕਹਿੰਦੇ ਨੇ ਇਹ ਮਨ ਲੈ ਜੋ ਉਣਮਨ ਰਹੇ ਤੋ ਤੀਨ ਲੋਕ ਕੀ ਬਾਤیں ਕਹੇ ਜਿਵੇਂ ਜਿਵੇਂ ਗੁਰਮੰਤਰ ਦਾ ਅਭਿਆਸ ਕਰਕੇ ਵਿਚਾਰਾ ਤੋਰਤ ਹੋਏ ਮਨ ਉਣਮਨ ਵਿੱਚ ਚੱਲ ਪੈਂਦਾ ਉਣਮਨ ਜਿੱਥੇ ਕੋਈ ਵੀ ਫੁਰਨਾ ਨਹੀਂ ਇਹ ਮਨ ਲੈ ਜੋ ਉਣਮਨ ਰਹੇ ਜਦੋਂ ਓਨ ਮੰਨ ਵਿੱਚ ਮਨ ਛੱਡ ਗਿਆ ਮਹਾਰਾਜ ਕਹਿੰਦੇ ਤੋ ਤਿੰਨ ਲੋਕ ਕੀ ਬਾਤੇ ਕਹੇ ਫਿਰ ਤ੍ਰੈ ਗੁਣ ਦੀਆਂ ਅਤੇ ਚੌਥੇ ਪਦ ਦੀਆਂ ਵਿਚਾਰਾਂ ਕਰਦਾ ਹੈ ਸਮਝ ਆ ਜਾਂਦੀ ਹੈ ਹੁਣ ਜੋ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਨੇ ਸਿਧਾਂਤ ਦਿੱਤਾ ਉਹਨਾਂ ਨੇ ਕਿਹਾ ਸਿਰ ਕੇਵਲ ਤੇ ਕੇਵਲ ਆਪਾ ਧਿਆਨ ਨੂੰ ਸੁਰਤੀ ਨੂੰ ਮੋੜਨਾ ਹੈ ਆਪਾ ਪੌਣ ਨਹੀਂ ਉਲਟਾਉਣੀ ਕਿਉਂਕਿ ਪੌਣ ਉਲਟਾਉਣ ਨਾਲ ਬੇਸ਼ੱਕ ਆਪਾਂ ਹਜ਼ਾਰ ਸਾਲ ਭਗਤੀ ਕਰ ਲਈਏ ਉਹ ਭਗਤੀ ਜਮਾ ਹੋ ਜਾਂਦੀ ਆ ਪਰ ਮਨ ਦੀ ਮੈਲ ਨਹੀਂ ਉਤਰਦੀ ਜਦੋਂ ਇਸ ਤਰ੍ਹਾਂ ਆਪਾਂ ਮਨ ਨੂੰ ਉਲਟਾ ਕੇ ਧਿਆਨ ਨੂੰ ਪਲਟ ਕੇ ਸ਼ਬਦ ਦੇ ਵਿੱਚ ਲਾਉਨੇ ਆ ਉਹਦੇ ਵਿੱਚੋਂ ਅੰਮ੍ਰਿਤ ਰਸ ਆਉਂਦਾ ਉਹਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ ਨੇ ਮਾਲਕ ਦੀ ਘਰ ਦਾ ਖਜ਼ਾਨਾ ਮਿਲਦਾ ਤਾਂ ਮਨ ਦੀ ਮੈਲ ਉਤਰ ਜਾਂਦੀ ਆ ਭਗਤੀ ਵੀ ਜਮਾ ਹੁੰਦੀ ਆ ਮਨ ਦੀ ਮੈਲ ਵੀ ਤਰ ਜਾਂਦੀ ਹੈ ਜਿੰਨੀ ਭਗਤੀ ਕਰਾਂਗੇ ਉਹਨਾਂ ਮਨ ਸਹਜ ਹੋ ਜਾਂਦਾ ਤੇ ਜੇਕਰ ਤ੍ਰੈਗੁਣ ਦੇ ਵਿੱਚ ਆਪਾਂ ਹੁਣ ਜਿਵੇਂ ਦੁਨਿਆਵੀ ਤੌਰ ਤੇ ਬਹੁਤ ਜੀ ਪਾਠ ਪੜਦੇ ਆ ਮਾਲਾ ਫੇਰਦੇ ਆ ਸਿਮਰਨ ਕਰਦੇ ਰਹਿੰਦੇ ਆ ਪਰ ਮਨ ਨੂੰ ਨਹੀਂ ਪਲਟਾਉਂਦੇ ਮਨ ਨੂੰ ਉਣਮਨ ਵਿੱਚ ਸਹਜ ਵਿੱਚ ਨਹੀਂ ਲੈ ਕੇ ਜਾਂਦੇ ਉਹ ਵੀ ਇਸੇ ਤਰ੍ਹਾਂ ਹੀ ਹੈ ਜਿਆਦਾ ਬਾਣੀ ਪੜਨ ਨਾਲ ਮਾਲਾ ਫੇਰਨ ਨਾਲ ਸਿਮਰ ਵੈਗਰੂ ਕਰਨ ਨਾਲ ਸਤਨਾਮ ਕਰਨ ਨਾਲ ਕੋਈ ਸਵਾਸਤਾ ਜਮਾ ਹੋ ਜਾਂਦੇ ਆ ਪਰ ਮਨ ਦੀ ਸਫਾਈ ਨਾ ਹੋਣ ਕਰਕੇ ਹਮੈ ਦਾ ਜਾਲ ਨਾ ਕੱਟੇ ਜਾਣ ਕਰਕੇ ਉਹ ਸਾਡੀ ਜਮਾ ਭਗਤੀ ਵਿਚਾਰਾਂ ਵਿੱਚ ਲੱਗ ਕੇ ਖਤਮ ਹੋ ਜਾਂਦੀ ਹੈ ਹੰਕਾਰੀ ਹੋ ਜਾਂਦੇ ਆ ਕ੍ਰੋਧੀ ਹੋ ਜਾਂਦੇ ਆ ਕਾਮੀ ਹੋ ਜਾਂਦੇ ਆ ਇਸ ਤਰ੍ਹਾਂ ਮਹਾਰਾਜ ਕਹਿੰਦੇ ਜੋਰ ਨਾ ਜੁਗਤੀ ਛੁਟੇ ਸੰਸਾਰ ਜ਼ੋਰ ਨਾਲ ਨਹੀਂ ਜੁਗਤ ਤਰੀਕੇ ਨਾਲ ਚੱਲੋਗੇ ਇਸ ਸੰਸਾਰ ਨੂੰ ਛੱਡ ਜਾਓਗੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਜੋ ਹੈ ਉਹਦੇ ਮੁਤਾਬਕ ਆਪਾਂ ਚੱਲ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਸ਼ਬਦ ਗੁਰੂ ਦੇ ਨਾਲ ਜੋੜਿਆ ਗੁਰਮੰਤਰ ਨਾਲ ਜੁੜਨਾ ਹੈ ਗੁਰਮੰਤਰ ਨੂੰ ਜਪਦਿਆਂ ਜਪਦਿਆਂ ਆਵਾਜ਼ ਸਹਿਜ ਹੁੰਦੀਆਂ ਫਿਰ ਅੰਤਰਗਤ ਜੋ ਅੰ ਸਹਜ ਦਾ ਸ਼ਬਦ ਹੈ ਅਨਹਦ ਉਹਦੇ ਨਾਲ ਧਿਆਨ ਜੁੜਨਾ ਉਹਨੂੰ ਜੋ ਸੁਣਦਿਆਂ ਸੁਣਦਿਆਂ ਅਸੀਂ ਸਰੀਰ ਤੋਂ ਪੌਣ ਤੋਂ ਵੱਖ ਹੋ ਗਏ ਤੇ ਆਪਦੇ ਘਰ ਚਲੇ ਜਾਵਾਂਗੇ ਇਹ ਜੋਗਤੀ ਤਰੀਕੇ ਦੁਆਰਾ ਆਪਾਂ ਰੋਜ਼ ਇਹਦਾ ਰੋਜ਼ ਆਉਣ ਜਾਣਾ ਬਣਾਉਣਾ ਸਤਿਗੁਰੂ ਜੀ ਸਾਰੇ ਗੁਰਮਖ ਪਿਆਰਿਆਂ ਤੇ ਕਿਰਪਾ ਕਰਨ ਆਪਾਂ ਰੋਜ਼ ਇਹਦਾ ਇਸੇ ਤਰੀਕੇ ਖੇਡ ਖੇਡ ਕੇ ਆਗ ਦੇ ਜੀਵਨ ਦੀ ਬਾਜੀ ਨੂੰ ਜਿੱਤ ਜਾਈਏ ਸੋ ਬਹੁਤ ਹੀ ਸਰਲ ਤਰੀਕੇ ਦੇ ਨਾਲ ਗੁਰਮੁਖ ਪਿਆਰਿਆ ਨੇ ਇਸ ਗੁਰਮਤ ਗਿਆਨ ਗੁਰਬਾਣੀ ਗੁਰੂ ਦਾ ਜੋ ਗਿਆਨ ਹੈ ਉਹ ਸਰਵਣ ਕਰਵਾਇਆ ਸੋ ਬਹੁਤ ਧੰਨਵਾਦ ਗੁਰਮੁਖਾਂ ਦਾ ਸੋ ਵੀਡੀਓ ਦੇਤੇ ਸਮਾਪਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ